ਮਾਮਲਾ ਹੈ ਜਿਹੜੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ?
ਮਾਨਯੋਗ ਕਮਿਸ਼ਨਰ ਪੁਲਿਸ Ludhiana ਸ਼੍ਰੀ ਕੁਲਦੀਪ ਚਾਹਲ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਨਾਰਥ ਸਬ ਡਿਵੀਜ਼ਨ ਜ਼ੋਨ ਇੱਕ ਦੇ ਵਿੱਚ ਇੱਕ ਅ, ਸਾਡੀ ਟੀਮ ਨੇ ਭਾਰੀ ਕਾਮਯਾਬੀ ਹਾਸਲ ਕੀਤੀ ਹੈ। ਬੀਤੇ ਦਿਨੀ ਜੋਧੇਵਾਲ ਥਾਣੇ ਦੇ ਏਰੀਆ ਦੇ ਵਿੱਚ ਡਾਕਟਰ ਕੋਲੋਂ ਕਿਰਚ ਦਿਖਾ ਕੇ ਪੱਚੀ ਹਜ਼ਾਰ ਰੁਪਇਆ ਖੋਹਿਆ ਗਿਆ ਸੀ ਤੇ ਉਹਦੇ ਦੋਨੋਂ ਆਰੋਪੀ ਜਿਹੜੇ ਸਾਡੀਆਂ ਟੀਮਾਂ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਦੇ ਨਾਲ ਸਲੇਮ ਟਾਬਰੀ ਦੇ ਇਲਾਕੇ ਬਹਾਦਰ ਕੇ ਰੋਡ ਤੇ ਲੁੱਟਾਂ ਖੋਹਾਂ ਕਰਨ ਦੇ ਆਦੀ ਨੇ। ਤਕਰੀਬਨ ਅਠਾਰਾਂ ਵਾਰਦਾਤਾਂ ਨੂੰ ਇਹ ਇਹ ਅੰਜਾਮ ਦੇ ਚੁੱਕੇ ਆ, ਜਿਹਦੇ 'ਚ ਸਾਡੀਆਂ ਸਪੈਸ਼ਲ ਟੀਮਾਂ ਲੱਗੀਆਂ ਹੋਈਆਂ ਸੀ ਹਿਊਮਨ ਇੰਟੈਲੀਜੈਂਸ ਦੇ ਬੇਸ ਤੇ। ਸਲੇਮ ਟਾਬਰੀ ਐਸਐਚਓ is here, ਨਾਲ ਐਸਐਚਓ ਸਾਡੇ ਜੋਧੇਵਾਲ ਨੇ, ਏਸੀਪੀ ਨਾਰਥ ਹੈ, ਤੇ ਇਹਨੂੰ ਅਸੀਂ ਕਲੋਜ਼ਲੀ ਮੋਨੀਟਰ ਕਰ ਰਹੇ ਸੀ। ਦੋਨੋਂ ਆਰੋਪੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਮਨਪ੍ਰੀਤ ਸਿੰਘ ਇਲੀਅਸ ਅੱਤੂ ਔਰ ਦੂਸਰਾ ਹੈ ਰਜਿੰਦਰ ਸਿੰਘ ਇਲੀਅਸ ਰਾਜੂ। ਇਹਨਾਂ ਤੇ ਜਿਹੜਾ ਪਿਛੋਕੜ, ਅਪਰਾਧਕ ਪਿਛੋਕੜ ਵੀ ਇਹਨਾਂ ਦਾ ਹੈ। ਦੋ ਹਜ਼ਾਰ ਸੋਲਾਂ ਤੇ ਸਤਾਰਾਂ ਦੇ ਵਿੱਚ ਇਹਨਾਂ ਦੇ ਉੱਤੇ ਤਿੰਨ ਸੌ ਉਨਾਸੀ ਬੀ ਤੇ ਤਿੰਨ ਸੌ ਬਿਆਸੀ ਦੀਆਂ ਜਿਹੜੀਆਂ ਵਾਰਦਾਤਾਂ ਦਰਜ ਹੋਈਆਂ ਨੇ। ਵਿੱਚ ਦੀ ਇਹਨਾਂ ਨੇ ਸੁਧਾਰ ਕਰ ਲਿਆ ਸੀ ਮੁੰਡਿਆਂ ਨੇ, ਬਟ ਉਹ ਦੁਬਾਰਾ ਫਿਰ ਮਾੜੀ ਸੰਗਤ ਤੇ ਚਿੱਟੇ ਦੇ ਆਦੀ ਹੋਣ ਕਰਕੇ ਇਹ ਦੁਬਾਰਾ ਇਹਨਾਂ ਨੂੰ ਵਾਰਦਾਤਾਂ ਨੂੰ ਤੇ ਜਿਹੜੇ ਆਪਣੀ ਲੇਬਰ ਤਬਕੇ ਦੇ ਲੋਕ ਨੇ, ਮਜ਼ਦੂਰ ਲੋਕ ਨੇ ਇਸ ਇਲਾਕੇ ਦੇ ਵਿੱਚ, ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਸੀ। ਇੱਕ ਮਹੀਨੇ ਦੇ ਵਿੱਚ ਇਹਨਾਂ ਵੱਲੋਂ ਸੋਲਾਂ ਕੇ ਸਤਾਰਾਂ ਵਾਰਦਾਤਾਂ ਜਿਹੜੀਆਂ ਮੋਬਾਈਲ ਖੋਹ ਦੀਆਂ, ਉਹਨਾਂ ਨੂੰ ਵੀ ਅੰਜਾਮ ਦਿੱਤਾ ਗਿਆ ਤੇ ਸਾਰੀਆਂ ਅਸੀਂ ਟਰੇਸ ਕਰ ਲਈਆਂ। ਗਿਆਰਾਂ ਮੋਬਾਈਲ ਰਿਕਵਰ ਕੀਤੇ ਹੋਏ ਨੇ ਸਾਡੀ ਟੀਮ ਵੱਲੋਂ ਔਰ ਇਹਦੀ ਹੋਰ ਵੀ ਡੂੰਘਾਈ ਨਾਲ ਜਾਂਚ ਪੜਤਾਲ ਕਰਦੇ ਹੋਏ ਤੇ ਇਹਨੂੰ ਪੂਰਾ ਕਲੀਅਰਲੀ ਦੇਖਦੇ ਹਾਂ ਵੀ ਜੇ ਕੋਈ ਹੋਰ ਵਾਰਦਾਤਾਂ ਨੇ ਤੇ ਜਿੱਥੋਂ ਚਿੱਟਾ ਲੈਂਦੇ ਆ, ਫਾਰਵਰਡ ਬੈਕਵਰਡ ਲਿੰਕੇਜਸ ਕੱਢ ਕੇ ਅਸੀਂ ਸਾਰਾ ਇਹਦਾ ਜਿਹੜਾ ਹੈਗਾ ਰਿਕਾਰਡ ਸੈੱਟ ਕਰਕੇ।
ਤੇ ਮੈਡਮ, ਇਹ ਲੁਧਿਆਣੇ ਨੂੰ ਸਿਰਫ ਟਾਰਗੇਟ ਕਰਦੇ ਸੀ, ਲੁਧਿਆਣੇ ਤੋਂ ਬਾਹਰ ਵੀ ਕੋਈ ਟਾਰਗੇਟ?
ਨਹੀਂ, ਬਿਲਕੁਲ, ਅ, ਜਿਹੜਾ ਹੈਗਾ ਏਰੀਆ ਸਲੇਮ ਟਾਬਰੀ ਦਾ ਤੇ ਜੋਧੇਵਾਲ ਏਰੀਆ ਜਿਹੜਾ ਇੱਧਰਲਾ ਨਾਰਥ ਸਬ ਡਿਵੀਜ਼ਨ ਦਾ ਨਾ, ਇਹਨੇ ਜੋ ਵਾਰਦਾਤਾਂ ਕੀਤੀਆਂ ਨੇ ਇਸੇ ਏਰੀਆ ਦੇ ਵਿੱਚ ਕੀਤੀਆਂ ਨੇ।
ਮੈਡਮ, ਜਿਹੜੀ ਬਹਾ- ਬਹਾਦਰ ਕੇ ਰੋਡ ਤੇ ਡਾਕਟਰ ਕੋਲ ਲੁੱਟ ਕੀਤੀ ਸੀਗੀ ਤੇ ਇਹਨਾਂ ਨੇ ਕੀਤੀ ਸੀ, ਸਾਰੀ ਰਕਮ ਬਰਾਮਦ ਹੋ ਗਈ ਉਹਨਾਂ ਨੂੰ ਕਿੰਨੀ?
ਉਹਦੇ ਤੇ ਕਰ ਰਹੇ ਹਾਂ ਕੁਛ। ਇਹਨਾਂ ਨੇ ਜਿਹੜਾ ਹੈਗਾ ਉਹਨੂੰ ਇੱਕਦਮ ਵੇਚ ਕੇ ਆਪਦਾ ਚਿੱਟਾ ਲਿਆ। ਉਹਦੇ ਤੇ ਵੀ ਅਸੀਂ ਵਰਕਆਊਟ ਕਰ ਰਹੇ ਹਾਂ ਵੀ ਕਿੱਥੋਂ ਇਹਦੀਆਂ ਫਾਰਵਰਡ ਤੇ ਬੈਕਵਰਡ ਲਿੰਕੇਜਸ ਕਿਵੇਂ ਜੋੜਦੇ ਤੇ ਕਿਹੜੇ ਕਿਹੜੇ ਬੰਦੇ ਇਹਦੇ 'ਚ ਹੋਰ ਸ਼ਾਮਲ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਇਸ ਕੇਸ ਦਾ ਹਿੱਸਾ ਬਣਾਵਾਂਗੇ।
ਮਤਲਬ ਲੱਗਦਾ ਕਿ ਹੋਰ ਵੀ ਆਰੋਪੀ ਜਿਹੜੇ ਸ਼ਾਮ- ਸਾਹਮਣੇ ਆ ਸਕਦੇ ਨੇ?
ਹਾਂਜੀ, ਬਿਲਕੁਲ, ਹੋਰ ਵੀ ਇਹਨਾਂ ਦੇ ਜਿਹੜੇ ਹੈਗੇ ਨੇ ਕੁਝ ਆਰੋਪੀ ਸਾਹਮਣੇ ਆ ਸਕਦੇ ਆ ਇਹਦੇ 'ਚ।
ਤੇ ਕਿੰਨੇ ਮਾਮਲੇ ਦਰਜ ਹੈ ਹੁਣ ਤੱਕ ਇਹਨਾਂ ਦੇ ਪਿਛਲੇ ਅਗਲੇ?
ਅ, ਤਕਰੀਬਨ ਇਹਨਾਂ ਦੇ ਉੱਤੇ ਚਾਰ ਮਾਮਲੇ ਦਰਜ ਨੇ, ਬਟ ਬਾਕੀ ਜਿਹੜੀਆਂ ਨੇ ਅਨਰਿਪੋਰਟਡ ਨੇ।
ਤੇ ਵੈਸੇ ਕੰਮ ਕੀ ਕਰਦੇ ਨੇ ਕੁਛ ਇਹ, ਕੁਛ ਵੈਸੇ ਬੈਕਗ੍ਰਾਉਂਡ ਕੀ ਇਹਨਾਂ ਦਾ?
ਪਹਿਲਾਂ ਇਹਦੇ ਚੋਂ ਇੱਕ ਬ- ਅ, ਜਿਹੜਾ ਹੈਗਾ ਅੱਤੂ, ਇਹਦਾ ਕੱਪੜੇ ਦਾ ਕਾਰੋਬਾਰ ਸੀਗਾ, ਬਟ ਅੱਜ ਕੱਲ੍ਹ ਫਿਲਹਾਲ ਇਹ ਕੁਝ ਨਹੀਂ ਕਰ ਰਹੇ।
ਠੀਕ।
ਠੀਕ ਹੈ।